ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਪੁਦੀਨੇ ਅਤੇ ਕੱਚੇ ਅੰਬ ਦੀ ਚਟਨੀ। ਉਹਦੇ ਲਈ ਮੈਂ ਇੱਥੇ ਪੁਦੀਨਾ ਲੈ ਲਿਆ ਤੇ ਪੁਦੀਨੇ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਧੋ ਲਿੱਤਾ। ਨਾਲ ਹੀ ਮੈਂ ਧਨੀਆ ਵੀ ਲੈ ਲਿਆ, ਧਨੀਏ ਨੂੰ ਵੀ ਸਾਫ਼ ਕਰਕੇ ਚੰਗੀ ਤਰ੍ਹਾਂ ਧੋ ਲਿੱਤਾ। ਤੇ ਤੁਸੀਂ ਇਕੱਲੇ ਪੁਦੀਨੇ ਦੇ ਨਾਲ ਵੀ ਇਹ ਚਟਨੀ ਬਣਾ ਸਕਦੇ ਹੋ, ਧਨੀਆ ਸਕਿਪ ਵੀ ਕਰ ਸਕਦੇ ਹੋ, ਪਰ ਧਨੀਆ ਪਾਉਣ ਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਹੀ ਇੱਥੇ ਮੈਂ ਲਸਣ ਦੀਆਂ ਦਸ ਬਾਰਾਂ ਕਲੀਆਂ ਤੇ ਤਿੰਨ ਹਰੀਆਂ ਮਿਰਚਾਂ ਰਫਲੀ ਕੱਟ ਲਈਆਂ ਨੇ ਤੇ ਇੱਕ ਕੱਚਾ ਅੰਬ ਵੀ ਲੈ ਲਿੱਤਾ ਹੋਇਆ। ਸਭ ਤੋਂ ਪਹਿਲਾਂ ਆਪਾਂ ਜਿਹੜਾ ਕੱਚਾ ਅੰਬ ਹੈਗਾ ਇਹਨੂੰ ਚੰਗੀ ਤਰ੍ਹਾਂ ਛਿੱਲ ਲੈਣਾ। ਜਿਹੜਾ ਅੰਬ ਹੈ ਮੈਂ ਪਹਿਲਾਂ ਤੋਂ ਹੀ ਧੋ ਲਿੱਤਾ ਹੋਇਆ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਛਿੱਲ ਲੈਣਾ। ਅੱਜ ਦੀ ਇਹ ਰੈਸਿਪੀ ਬਹੁਤ ਹੀ ਛੋਟੀ ਜਿਹੀ ਹੈ, ਇਹਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਬਹੁਤ ਹੀ ਜਲਦੀ ਇਹ ਚਟਨੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਦੇਖੋ, ਇਸ ਤਰ੍ਹਾਂ ਮੈਂ ਸਾਰਾ ਅੰਬ ਛਿੱਲ ਕੇ ਰੱਖ ਲਿੱਤਾ ਹੋਇਆ। ਅੰਬ ਬਿਲਕੁਲ ਵੀ ਪੱਕਿਆ ਹੋਇਆ ਹੋਣਾ ਨਹੀਂ ਚਾਹੀਦਾ, ਪੱਕੇ ਹੋਏ ਅੰਬ ਦੇ ਨਾਲ ਇਹ ਚਟਨੀ ਵਧੀਆ ਨਹੀਂ ਬਣਦੀ। ਤੇ ਦੇਖੋ, ਇਸ ਤਰ੍ਹਾਂ ਮੈਂ ਰਫਲੀ ਜੇ ਪੀਸ ਕੱਟ ਰਹੀ ਹਾਂ, ਬਹੁਤ ਜ਼ਿਆਦਾ ਬਰੀਕ ਪੀਸ ਕੱਟਣ ਦੀ ਜ਼ਰੂਰਤ ਨਹੀਂ ਹੈਗੀ ਕਿਉਂਕਿ ਆਪਾਂ ਇਸ ਨੂੰ ਮਿਕਸੀ ਦੇ ਵਿੱਚ ਪੀਸ ਲੈਣਾ ਹੈ। ਤੇ ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਦੇਖੋ, ਇਸ ਤਰ੍ਹਾਂ ਮੈਂ ਸਾਰੇ ਹੀ ਪੀਸ ਕੱਟ ਰਹੀ ਹਾਂ ਤੇ ਇਸ ਦੀ ਗਿਟਕ ਅਲੱਗ ਕਰ ਦਿੱਤੀ ਹੈ ਤੇ ਰਫਲੀ ਜੇ ਸਾਰੇ ਹੀ ਪੀਸ ਕੱਟ ਲਿੱਤੇ ਨੇ। ਫੁਲਕੇ ਨਾਲ ਜਾਂ ਫਿਰ ਸਮੋਸਿਆਂ ਨਾਲ, ਪਕੌੜਿਆਂ ਨਾਲ ਇਹ ਚਟਨੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਏ। ਬੜੀ ਹੀ ਵਧੀਆ ਖੱਟੀ ਤਿੱਖੀ ਚਟਨੀ ਬਣ ਕੇ ਤਿਆਰ ਹੁੰਦੀ ਏ। ਤੇ ਇਹ ਚਟਨੀ ਆਪਾਂ ਮਿਕਸੀ ਦੇ ਵਿੱਚ ਬਣਾਵਾਂਗੇ। ਤੇ ਹੁਣ ਇੱਥੇ ਮੈਂ ਮਿਕਸੀ ਦਾ ਜਾਰ ਲੈ ਲਿੱਤਾ ਤੇ ਕੱਚੇ ਅੰਬ ਦੇ ਸਾਰੇ ਕੱਟੇ ਹੋਏ ਪੀਸ ਸਭ ਤੋਂ ਪਹਿਲਾਂ ਮਿਕਸੀ ਦੇ ਵਿੱਚ ਪਾ ਲੈਣੇ ਨੇ। ਤੇ ਹੁਣ ਨਾਲ ਹੀ ਇਸ ਦੇ ਲਸਣ ਤੇ ਹਰੀਆਂ ਮਿਰਚਾਂ ਵੀ ਪਾ ਲੈਣੀਆਂ ਨੇ। ਲਸਣ ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਇਸ ਦੇ ਵਿੱਚ ਹੁਣ ਧਨੀਆ ਤੇ ਪੁਦੀਨਾ ਵੀ ਪਾ ਲਾਂਗੇ। ਮੈਂ ਇੱਥੇ ਜਿਹੜਾ ਧਨੀਆ ਹੈਗਾ ਉਹਦੇ ਨਰਮ ਨਰਮ ਡੰਡਲ ਵੀ ਇਸਤੇਮਾਲ ਕੀਤੇ ਨੇ ਤੇ ਪੱਕੇ ਪੱਕੇ ਜਿਹੜੇ ਇਹਦੇ ਡੰਡਲ ਨੇ ਉਹ ਇਸਤੇਮਾਲ ਬਿਲਕੁਲ ਵੀ ਨਹੀਂ ਕਰਨੇ। ਦੇਖੋ, ਇਸ ਤਰ੍ਹਾਂ ਮੈਂ ਨਰਮ ਡੰਡਲਾਂ ਦਾ ਇਸਤੇਮਾਲ ਕੀਤਾ ਹੈ। ਨਰਮ ਡੰਡਲ ਦੇ ਵਿੱਚ ਕਾਫੀ ਜ਼ਿਆਦਾ ਫਲੇਵਰ ਹੁੰਦਾ ਹੈ, ਇਹਦੇ ਨਾਲ ਚਟਨੀ ਦਾ ਸਵਾਦ ਹੋਰ ਜ਼ਿਆਦਾ ਵੱਧ ਜਾਂਦਾ ਹੈ। ਤੇ ਹੁਣ ਇਸ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਪਾਵਾਂਗੀ ਸਵਾਦ ਅਨੁਸਾਰ ਨਮਕ। ਮੈਂ ਇੱਥੇ ਅੱਧਾ ਚਮਚ ਨਮਕ ਦਾ ਇਸਤੇਮਾਲ ਕੀਤਾ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਤੇ ਨਾਲ ਹੀ ਇਸ ਦੇ ਵਿੱਚ ਪਾਵਾਂਗੀ ਮੈਂ ਇੱਕ ਚਮਚ ਜੀਰਾ। ਦੇਖੋ, ਕੋਈ ਬਹੁਤ ਜ਼ਿਆਦਾ ਮਿਰਚ ਮਸਾਲੇ ਨਹੀਂ ਪੈਂਦੇ ਇਸ ਚਟਨੀ ਦੇ ਵਿੱਚ। ਤੇ ਹੁਣ ਇਸ ਦੇ ਵਿੱਚ ਮੈਂ ਚਾਰ ਪੰਜ ਚਮਚ ਪਾਣੀ ਦੇ ਵੀ ਪਾਏ ਨੇ ਤਾਂ ਜੋ ਚਟਨੀ ਚੰਗੀ ਤਰ੍ਹਾਂ ਪੀਸੀ ਜਾਏ।
ਤੇ ਚਟਨੀ ਨੂੰ ਦੇਖੋ, ਮੈਂ ਇਸ ਤਰ੍ਹਾਂ ਮਿਕਸੀ ਦੇ ਵਿੱਚ ਪੀਸ ਲਿਆ ਤੇ ਹੁਣ ਇਸ ਨੂੰ ਖੋਲ ਕੇ ਚੈੱਕ ਕਰਦੇ ਹਾਂ। ਤੇ ਦੇਖੋ, ਚਟਨੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੀਸੀ ਗਈ ਹੈ ਤੇ ਇਹਦਾ ਰੰਗਤ ਵੀ ਦੇਖੋ ਕਿੰਨੀ ਵਧੀਆ ਹੈ, ਕਿੰਨੀ ਹਰੀ ਹਰੀ ਚਟਨੀ ਬਣ ਕੇ ਤਿਆਰ ਹੋਈ ਹੈ। ਇਹ ਜਿੰਨੀ ਜ਼ਿਆਦਾ ਵਧੀਆ ਦੇਖਣ 'ਚ ਲੱਗ ਰਹੀ ਹੈ ਨਾ, ਇਹ ਓਨੀ ਹੀ ਖੱਟੀ ਤੇ ਤਿੱਖੀ ਚਟਨੀ ਬਣ ਕੇ ਤਿਆਰ ਹੋਈ ਹੈ। ਬੜੀ ਹੀ ਚਟਪਟੀ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਰੈਸਿਪੀ ਕਿਵੇਂ ਦੀ ਲੱਗੀ।